ਛੇ ਆ, ਅੱਜ 3 ਦਿਨ ਹੋ ਚੱਲੇ ਆ। ਕੱਲ ਅੰਮ੍ਰਿਤਸਰ ਵੀ ਇਹਦਾ ਜਿਹੜਾ ਪੁਤਲਾ ਫੂਕਿਆ ਗਿਆ ਤੇ ਇਹਨੇ ਅੱਜ ਤੱਕ ਸੌਰੀ ਜਿਹੜੀ ਨਹੀਂ ਫੀਲ ਕੀਤੀ ਕਿ ਚਲੋ ਸੌਰੀ ਫੀਲ ਕਰ ਲਈਏ। ਐਡਾ ਹੰਕਾਰੀ
ਕੈਂਸਲ ਕਰਕੇ ਤੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਵੇ। ਜੋ ਇਹਨੇ ਇਹ ਲਫ਼ਜ਼ ਬੋਲੇ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਜੋ ਇਹਨੇ ਭੱਦੇ ਲਫ਼ਜ਼ ਬੋਲੇ ਆ, ਭਾਵੇਂ ਇਹਨੇ ਵਿੱਚ ਹੋਰ ਵੀ ਜੇ ਕੋਈ ਬੋਲਦਾ ਇਹੋ ਜਿਹੇ ਭੱਦੇ ਲਫ਼ਜ਼, ਉਹਦੀ ਵੀ ਟਿਕਟ ਜਿਹੜੀ ਕੈਂਸਲ ਹੋਣੀ ਚਾਹੀਦੀ ਆ।
ਪਿਛਲੇ ਦਿਨੀਂ ਗੁਰਜੀਤ ਸਿੰਘ ਔਜਲਾ ਦੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਉਹਨਾਂ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਨਸ਼ੇ ਕਰਨ ਅਤੇ ਚੈਨੀਆਂ ਚੋਰੀ ਕਰਨ ਦੀ ਗੱਲ ਕਹੀ। ਇਸ ਰੋਸ ਦੇ ਵਜੋਂ ਐਸਸੀ ਭਾਈਚਾਰੇ ਅਤੇ ਵਾਲਮੀਕ ਸਮਾਜ ਦੇ ਭਾਈਚਾਰੇ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਹਲਕਾ ਸਕੱਤਰ ਗਿਆਨੀ ਸੂਖਚੈਨ ਸਿੰਘ ਤਲਵੰਡੀ ਖੁੰਗਨ ਦੀ ਅਗਵਾਈ ਹੇਠ ਚਵਿੰਡਾ ਦੇਵੀ ਵਿਖੇ ਪੁਤਲਾ ਫੂਕਿਆ ਅਤੇ ਚੋਣ ਕਮਿਸ਼ਨ ਵੱਲੋਂ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਮੌਕੇ ਤੇ ਗੁਰਮਤਿ ਸਿੰਘ ਮੱਗੋ ਸੋਈ ਹਲਕਾ ਇੰਚਾਰਜ, ਧੰਨਾ ਸਿੰਘ ਸਕੱਤਰ, ਸਵਰਨ ਸਿੰਘ ਐਸਐਸ ਸਕੱਤਰ, ਬਲਵਿੰਦਰ ਸਿੰਘ ਬਿੱਲਾ, ਸਵਰਨ ਸਿੰਘ ਕੁਰਾਲੀਆ, ਮੇਜਰ ਸਿੰਘ ਮੈਂਬਰ ਵਿਧਾਨ ਸਭਾ, ਕਾਲਾ ਸਿੰਘ ਸਰਵਣ ਤਲਵੰਡੀ, ਨਰਿੰਦਰ ਸਿੰਘ, ਭਗਵੰਤ ਸਿੰਘ ਵਿੱਕੀ ਚਵਿੰਡਾ ਦੇਵੀ, ਪਵਨਦੀਪ ਸਿੰਘ ਪੰਗਾਲੀ ਆਦਿ ਹਾਜ਼ਰ ਰਹੇ। ਚੀਫ ਬਿਊਰੋ ਨਛੱਤਰ ਪੰਧੇਰ ਅਤੇ ਰਮਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਚਵਿੰਡਾ ਦੇਵੀ।
ਗੁਰਜੀਤ ਔਜਲਾ, ਗੁਰਜੀਤ ਔਜਲਾ, ਹੰਕਾਰੀ ਬੰਦਾ, ਹੰਕਾਰੀ ਬੰਦਾ, ਗੁਰਜੀਤ ਔਜਲਾ ਮੁਰਦਾਬਾਦ, ਗੁਰਜੀਤ ਔਜਲਾ ਮੁਰਦਾਬਾਦ, ਹੰਕਾਰੀ ਬੰਦਾ ਮੁਰਦਾਬਾਦ, ਹੰਕਾਰੀ ਬੰਦਾ ਮੁਰਦਾਬਾਦ, ਗੁਰਜੀਤ ਔਜਲਾ ਮੁਰਦਾਬਾਦ, ਹੰਕਾਰੀ ਬੰਦਾ ਮੁਰਦਾਬਾਦ, ਗੁਰਜੀਤ ਔਜਲਾ ਮੁਰਦਾਬਾਦ, ਪਾਪੀ ਬੰਦਾ ਮੁਰਦਾਬਾਦ, ਦੁਸ਼ਟ ਆਦਮੀ ਮੁਰਦਾਬਾਦ, ਦੁਸ਼ਟ ਆਦਮੀ ਮੁਰਦਾਬਾਦ, ਗੁਰਜੀਤ ਔਜਲਾ ਮੁਰਦਾਬਾਦ, ਪਾਪੀ ਬੰਦਾ।
ਇੱਕ ਸੈਲਡ ਲੈ ਲੈ।
ਬੋਲਣਾ ਤੂੰ ਵਿੱਚ।
ਆਮ ਪਾਰਟੀ, ਆਮ ਪਾਰਟੀ, ਗੁਰਜੀਤ ਔਜਲਾ।
ਹਾਂਜੀ ਸਰ, ਅੱਜ ਦੇ ਰੋਸ ਧਰਨੇ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹਾਂ। ਪਹਿਲਾਂ ਆਪਣਾ ਨਾਮ ਤੇ ਅਹੁਦਾ ਦੱਸੋ ਜੀ।
ਮੈਂ ਜੀ ਜਥੇਦਾਰ ਸੂਖਚੈਨ ਸਿੰਘ ਤਲਵੰਡੀ, ਜਿੱਥੇ ਮੈਂ ਇੱਕ ਪੋਲੀਟਿਕਸ ਦੇ ਵਿੱਚ ਹਾਂ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਐਸਸੀ ਸਮਾਜ ਦਾ, ਮੈਂ ਐਸਸੀ ਸਮਾਜ ਨਾਲ ਸੰਬੰਧਿਤ ਵੀ ਰੱਖਦਾ ਤੇ ਜਿਹਦੇ ਵਿੱਚ ਕਾਂਗਰਸ ਪਾਰਟੀ ਨੇ ਪਿਛਲੇ ਦਹਾਕਿਆਂ ਤੋਂ ਜਿਹੜਾ ਸਾਡੇ ਨਾਲ ਵਰਤਾਅ ਚੰਗਾ ਨਹੀਂ ਸਿੱਖ ਸਮਾਜ ਦੇ ਨਾਲ। ਮੈਂ ਇੱਕ ਗੁਰਸਿੱਖ ਵੀ ਹਾਂ, ਐਸਸੀ ਸਮਾਜ ਦੇ ਵਿੱਚ ਗਰੀਬ ਦਾ ਪੁੱਤ ਹਾਂ। ਜਿੱਥੇ ਕਾਂਗਰਸ ਪਾਰਟੀ ਨੇ ਪਿਛਲੇ ਦਹਾਕਿਆਂ ਦੇ ਵਿੱਚ ਸਿੱਖ ਸਮਾਜ ਨਾਲ ਬੜਾ ਧੱਕਾ ਕੀਤਾ, ਜਿੱਦਾਂ ਅਕਾਲ ਤਖਤ ਸਾਹਿਬ ਢਾਇਆ, ਇਹ ਕਾਂਗਰਸ ਪਾਰਟੀ ਹੈ। ਹਾਲੇ ਤੱਕ ਜਿਹੜੇ ਕਾਂਗਰਸ ਪਾਰਟੀ ਵੱਲੋਂ ਦਿੱਤੇ ਹੋਏ ਸਿੱਖ ਕੌਮ ਨੂੰ ਜ਼ਖਮ, ਉਹ ਹਾਲੇ ਤੱਕ ਠੀਕ ਨਹੀਂ ਹੋਏ। ਤੇ ਕਾਂਗਰਸ ਪਾਰਟੀ ਵੱਲੋਂ ਜੋ ਕੈਂਡੀਡੇਟ ਖੜਾ ਕੀਤਾ ਗਿਆ ਅੰਮ੍ਰਿਤਸਰ ਦੀ ਸੀਟ ਤੋਂ, ਉਹ ਗੁਰਜੀਤ ਔਜਲਾ, ਉਹਨੇ ਅੱਜ ਤੋਂ 3 ਕੁ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਹੈ, ਜਿਹਦੇ ਵਿੱਚ ਕਹਿੰਦਾ ਹੈ ਕਿ ਜਿਹੜਾ ਨਸ਼ਾ ਹੈ, ਐਸਸੀ ਸਮਾਜ ਦੇ ਜਿਹੜੇ ਬੱਚੇ, ਨੌਜਵਾਨ ਬੱਚੇ, ਇਹ ਨਸ਼ਾ ਵੇਚਦੇ ਆ ਤੇ ਨਸ਼ਾ ਕਰਦੇ ਆ ਤੇ ਕ੍ਰਾਈਮ ਕਰਦੇ ਆ, ਇਹ ਲੁੱਟਾਂ ਖੋਹਾਂ ਕਰਦੇ ਆ ਤੇ ਐਸਸੀ ਸਮਾਜ ਦੇ ਬੱਚੇ, ਸਿੱਧਾ ਟਾਰਗੇਟ ਕੀਤਾ ਉਹਨੇ ਐਸਸੀ ਸਮਾਜ ਦੇ ਬੱਚਿਆਂ ਨੂੰ।
ਹਾਂਜੀ, ਹਾਂਜੀ,
ਤੇ ਸਾਡੇ ਜਿੰਨੇ ਵੀ ਐਸਸੀ ਸਮਾਜ ਦੇ ਅਸੀਂ ਭਾਈਚਾਰਾ ਵਾਂ, ਅਸੀਂ ਇਹਦੀ ਸਖਤ ਤੋਂ ਸਖਤ ਨਿੰਦਿਆ ਕਰਦੇ ਹਾਂ। ਐਡਾ ਹੰਕਾਰੀ ਪੁਰਸ਼ ਹੈ, ਅੱਜ 3 ਦਿਨ ਹੋ ਚੱਲੇ ਆ। ਕੱਲ ਅੰਮ੍ਰਿਤਸਰ ਵੀ ਇਹਦਾ ਜਿਹੜਾ ਪੁਤਲਾ ਫੂਕਿਆ ਗਿਆ ਤੇ ਇਹਨੇ ਅੱਜ ਤੱਕ ਸੌਰੀ ਜਿਹੜੀ ਨਹੀਂ ਫੀਲ ਕੀਤੀ ਕਿ ਚਲੋ ਸੌਰੀ ਫੀਲ ਕਰ ਲਈਏ। ਐਡਾ ਹੰਕਾਰੀ ਬੰਦਾ। ਤੇ ਅਸੀਂ ਇਸ ਵਿਰੋਧ ਦੇ ਵਿੱਚ ਅੱਜ ਮਜੀਠੇ ਹਲਕੇ ਦੇ ਵਿੱਚ ਜਿਹੜਾ ਸੈਂਟਰ ਪੈਂਦਾ ਪਿੰਡ ਚਵਿੰਡਾ ਦੇਵੀ, ਇੱਥੇ ਚੌਂਕ ਦੇ ਵਿੱਚ ਇੱਥੇ ਵੀ ਇਹਦਾ ਪੁਤਲਾ ਫੂਕਿਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਤੁਰੰਤ ਇਹ 'ਤੇ ਪਰਚਾ ਕਰਕੇ ਇਹਦੀ ਟਿਕਟ ਜਿਹੜੀ ਹੈ ਰੱਦ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ ਤੇ ਕਿਉਂਕਿ ਸਾਡੇ ਸਿੱਖ ਸਮਾਜ ਦੇ ਜਾਂ ਐਸਸੀ ਬਰਾਦਰੀ ਜਾਂ ਹੋਰ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ, ਬਾਲਮੀਕ ਸਮਾਜ ਵਾਲੇ ਪਹੁੰਚੇ ਨੇ, ਸਾਰਿਆਂ ਦੇ ਹਿਰਦੇ ਇਸ ਵੇਲੇ ਵਲੂੰਧਰੇ ਪਏ ਨੇ। ਜੇ ਪ੍ਰਸ਼ਾਸਨ ਨੇ ਜਾਂ ਤੇ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਤੇ ਅਗਲਾ ਸਟੈਪ ਅਸੀਂ ਇਹ ਤੋਂ ਹੋਰ ਵੀ ਸਖਤ ਲੈ ਸਕਦੇ ਹਾਂ।
ਹਾਂਜੀ ਸਰ, ਅੱਜ ਚਵਿੰਡਾ ਦੇਵੀ ਵਿਖੇ ਗੁਰਜੀਤ ਔਜਲਾ ਜਿਹੜੇ ਮੌਜੂਦਾ ਉਮੀਦਵਾਰ ਨੇ ਕਾਂਗਰਸ ਦੇ ਲੋਕ ਸਭਾ ਤੋਂ, ਅੱਜ ਉਹਨਾਂ ਦਾ ਪੁਤਲਾ ਫੂਕਿਆ ਗਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਅਸਾਂ ਇਹ ਸਾਰੇ ਇਲਾਕੇ ਵਾਲਿਆਂ ਦੇ ਵਿੱਚ ਹੀ ਰੋਸ ਆ, ਸਾਰੇ ਜਿਹੜੀ ਐਸਸੀ ਬਰਾਦਰੀ ਦੇ ਉਹਦੇ ਵਿੱਚ ਹੀ ਸਾਰੇ ਰੋਸ ਆ। ਇੱਕ ਜ਼ਿੰਮੇਵਾਰ ਬੰਦਾ ਹੋ ਕੇ ਤੇ ਇਹੋ ਜਿਹੇ ਬਿਆਨ ਦੇਣ ਤੇ ਜਦੋਂ ਗੱਲ ਕਰਦੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੜਾ ਬਿਆਨ ਦੇਣਾ, ਕਿਹੜਾ ਨਹੀਂ ਦੇਣਾ। 10 ਸਾਲ ਤੋਂ ਐਮਪੀ ਰਿਹਾ, ਤੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੈਂ ਇੱਕ ਬਰਾਦਰੀ ਨੂੰ ਟਾਰਗੇਟ ਕਰ ਰਿਹਾ। ਇਹਦੇ ਵਿੱਚ ਅਸੀਂ ਕਦੀ ਇਸ ਗੱਲ ਦੀ ਨਿਖੇਧੀ ਨਹੀਂ ਕਰਦੇ ਕਿ ਨਸ਼ਾ ਨਹੀਂ ਹੈਗਾ, ਨਸ਼ਾ ਬਹੁਤ ਜ਼ਿਆਦਾ, ਪਰ ਇਹਦੇ ਵਿੱਚ ਸਾਰੇ ਹੀ ਲੋਕ ਜਿਹੜੇ ਆ ਨਾ, ਉਹਦੇ ਵਿੱਚ ਸਾਰੀਆਂ ਬਰਾਦਰੀਆਂ ਨੇ ਅੱਜ ਜਿਹੜੀਆਂ ਤੁਹਾਡੀਆਂ ਅਣਗਹਿਲੀਆਂ ਤੇ ਜੋ ਤੁਹਾਡਾ ਬੀਜਿਆ ਬੀਜ ਜਿਹੜਾ ਇਹ ਚੁਣ ਡਏ ਆ। ਆ ਲੋਕਾਂ ਦੀਆਂ ਮਾਵਾਂ ਧਾਹਾਂ ਮਾਰਦੀਆਂ ਤੇ ਲੋਕਾਂ ਦੇ ਅਰਥੀਆਂ ਲੈ ਲੈ ਬਾਹਰ ਨਿਕਲਦੇ ਆ ਤੇ ਤੁਹਾਨੂੰ ਰੋਂਦੇ ਆ ਲੋਕ ਜਿਨ੍ਹਾਂ ਜਿਨ੍ਹਾਂ ਨੇ ਰਾਜ ਕੀਤੇ ਆ। ਤੇ ਸੋ ਇਸ ਵਾਸਤੇ ਤੈਨੂੰ ਇੱਕ ਬਰਾਦਰੀ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਤੈਨੂੰ ਸਾਰੀ ਬਰਾਦਰੀਆਂ ਜਿਹੜੀਆਂ ਸਾਰੇ ਜੱਟਾਂ ਦੇ ਜਿਹੜੇ ਤੁਹਾਡੇ ਆ ਐਮਪੀ ਤੇ ਐਮਐਲਏ ਜਿਹੜੇ ਮੰਤਰੀ ਰਹੇ ਆ, ਕਿ ਉਹ ਨਹੀਂ ਨਸ਼ੇ ਵੇਚਦੇ? ਆਹ ਰੋਜ਼ ਤੁਹਾਡੀਆਂ ਅਖਬਾਰਾਂ ਦੇ ਵਿੱਚ ਆਉਂਦੇ ਆ ਵੀ ਫਲਾਣੇ ਥਾਂ ਇੰਨੀ ਡਰੱਗ ਫੜੀ ਗਈ ਆ, ਉਹ ਐਸਸੀ ਨੇ? ਉਹ ਤੁਸੀਂ ਲੋਕ ਜਿਹੜੇ ਇਹ ਨਸ਼ੇ ਵੇਚਦੇ ਜੇ, ਆਪਣੇ ਆਪ ਤੇ ਕੰਟਰੋਲ ਕਰੋ। ਸੋ ਤੁਸੀਂ ਇੱਕ ਹਿਰਦਾ ਵਲੂੰਧਰਿਆ ਵਾ ਐਸਸੀ ਬੰਦਾ ਤੁਹਾਡੇ ਤੇ ਉਸੇ ਦੇ ਅੱਗੇ ਇੰਨੇ ਜ਼ਖਮ ਕੀਤੇ ਸਿੱਖ ਕੌਮ ਦੇ ਵਿੱਚ। ਸਾਡਾ ਦਰਬਾਰ ਸਾਹਿਬ ਢਾਹ ਕੇ ਤੇ ਇਹ ਤੁਹਾਡੀ ਪਾਰਟੀ ਨੇ ਜੋ ਕੁਝ ਕੀਤਾ ਵਾ ਉਹ ਕਿਤੇ ਸਦੀਆਂ 'ਚ ਭੁੱਲ ਜਾਣਾ ਵਾ।
ਸਰ, ਚੋਣ ਕਮਿਸ਼ਨ ਨੂੰ ਜਾਂ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਗੁਰਜੀਤ ਔਜਲੇ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਸੋ ਇਸ ਵਾਸਤੇ ਅਸੀਂ ਇਹਨੂੰ ਇਹ ਕਹਿੰਦੇ ਵੀ ਇਸ ਬੰਦੇ ਦੀ ਟਿਕਟ ਕੈਂਸਲ ਕਰਕੇ ਤੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਵੇ। ਜੋ ਇਹਨੇ ਇਹ ਲਫ਼ਜ਼ ਬੋਲੇ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਜੋ ਇਹਨੇ ਭੱਦੇ ਲਫ਼ਜ਼ ਬੋਲੇ ਆ, ਭਾਵੇਂ ਇਹਨੇ ਵਜ੍ਹਾ ਹੋਰ ਵੀ ਜੇ ਕੋਈ ਬੋਲਦਾ ਇਹੋ ਜਿਹੇ ਭੱਦੇ ਲਫ਼ਜ਼, ਉਹਦੀ ਵੀ ਟਿਕਟ ਜਿਹੜੀ ਕੈਂਸਲ ਹੋਣੀ ਚਾਹੀਦੀ ਆ। ਪਰ ਖਾਸ ਕਰਕੇ ਜੋ ਇਹਨੇ ਲਫ਼ਜ਼ ਬੋਲਿਆ ਵਾ, ਇਹਦੀ ਟਿਕਟ ਕੈਂਸਲ ਕਰਕੇ ਹੋਰ ਕਿਸੇ ਨੂੰ ਟਿਕਟ ਦਿੱਤੀ ਜਾਵੇ ਤੇ ਇਹਦੇ ਉੱਤੇ ਪਰਚਾ ਦਰਜ ਕਰੋ। ਸਾਡੀ ਇਹ ਮੰਗ ਆ ਸਾਡੀ, ਖਾਸ ਕਰਕੇ ਪੰਜਾਬ ਦੇ ਲੋਕਾਂ ਦੀ।
ਧੰਨਵਾਦ।